ਮੁੰਡਾ ਮਾਰਤਾ ਮੇਰੇ ਭਰਾ ਤੇ ਮੇਰਾ ਪਿਓ ਮਾਰਤਾ।
ਖਬਰ ਹੈ ਬਠਿੰਡੇ ਦੀ, ਜਿੱਥੇ ਇੱਕ ਪਰਿਵਾਰ ਦੇ ਉੱਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਬੀਤੇ ਐਤਵਾਰ ਦੀ ਇਹ ਖਬਰ ਹੈ ਕਿ ਇੱਕ ਪਰਿਵਾਰ ਦੇ ਉੱਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ ਉਹਨਾਂ ਦੇ ਘਰ ਵੜ ਕੇ, ਤੇ ਘਰ ਵੜ ਕੇ ਇੰਨੀ ਕੁ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ ਉਹਨਾਂ ਦੀ, ਸਾਰੇ ਪਰਿਵਾਰ ਦੀ ਹਾਲਾਂਕਿ ਕੁੱਟਮਾਰ ਕੀਤੀ ਗਈ ਹੈ, ਪਰ ਉਹਨਾਂ ਦਾ ਜਿਹੜਾ ਲੜਕਾ ਸੀਗਾ ਉਸ ਨੂੰ ਇਸ ਕਦਰ ਕੁੱਟਿਆ ਜਾਂਦਾ ਹੈ ਕਿ ਉਹ ਹਲੇ ਵੀ ਜੇਰੇ ਇਲਾਜ ਦੱਸਿਆ ਜਾ ਰਿਹਾ। ਪਰ ਉੱਥੇ ਦਾ ਥਾਣਾ ਪੈਂਦਾ ਉਹਨਾਂ ਨੂੰ ਨਥਾਣਾ, ਜਿੱਥੇ ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਇਹ ਕਹਿਣਾ ਉਸ ਪਰਿਵਾਰ ਦਾ। ਤੇ ਅੱਜ ਪਰਿਵਾਰ ਵੱਲੋਂ ਐਸਐਸਪੀ ਦਫ਼ਤਰ ਪਹੁੰਚ ਕੇ ਐਸਐਸਪੀ ਨੂੰ ਇੱਕ ਗੁਹਾਰ ਲਾਈ ਗਈ ਹੈ ਇਨਸਾਫ ਦੀ ਤੇ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਇਨਸਾਫ ਦੇ ਲਈ। ਜੀ ਹਾਂ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਉਸ ਪਰਿਵਾਰ ਦੇ ਵੱਲੋਂ ਵੀ ਹਲੇ ਵੀ ਗੁਨਾਹਗਾਰ ਸ਼ਰੇਆਮ ਸੜਕਾਂ ਤੇ ਘੁੰਮ ਰਹੇ ਨੇ ਤੇ ਉਹਨਾਂ ਨੂੰ ਹਲੇ ਵੀ ਧਮਕੀਆਂ ਦੇ ਰਹੇ ਨੇ, ਪਰ ਪੁਲਿਸ ਵੱਲੋਂ ਹਲੇ ਤੱਕ ਕੋਈ ਵੀ ਕਾਰਵਾਈ ਜੋ ਕਿ ਉਹ ਨਹੀਂ ਕੀਤੀ ਗਈ।
ਉਹ ਨਾ ਮੇਰੇ ਮੁੰਡੇ ਦੀ ਬਹੁਤ ਹਾਲਤ ਮਾੜੀ ਹੈ ਜੀ।
ਕੀ ਕਾਰਨ ਕੀ ਹੋਇਆ? ਹਾਲਤ ਕਿਉਂ ਮਾੜੀ ਹੈ?
ਉਹਦੇ ਸੱਟ ਵੱਜੀ ਹੈ ਜੀ, ਗੁਆਂਢੀਆਂ ਨੇ ਕੁਹਾੜਾ ਮਾਰਿਆ ਸੀ।
ਕੀ ਕੁੱਟਮਾਰ ਹੋਈ ਹੈ?
ਕੁੱਟ ਮਾਰ ਹੋਈ ਹੈ ਜੀ।
ਕਿੰਨੇ ਵਿਅਕਤੀ ਸੀਗੇ?
12-13 ਜਾਣੇ ਸੀ।
ਹੁਣ ਕਿਹੋ ਜਿਹੀ ਮੰਗ ਕਰਨ ਆਏ ਹੋ ਅੱਜ ਐਸਐਸਪੀ ਦਫ਼ਤਰ ਆਏ ਹੋ ਤੁਸੀਂ?
ਮੈਂ ਹੀ ਇੱਕ ਮੰਗਣਾ ਚਾਹੁੰਦੀ ਹਾਂ ਜੀ ਵੀ ਸਾਨੂੰ ਇਨਸਾਫ ਮਿਲ ਜਾਵੇ।
ਅੰਜਲੀ ਹੈ ਜੀ, ਅਸੀਂ ਗੋਨਿਆਣੇ ਦੇ ਰਹਿਣ ਵਾਲੇ ਹਾਂ ਤੇ ਮੇਰੇ ਭਰਾ ਦੀ ਬਹੁਤ ਗੰਭੀਰ ਹਾਲਤ ਖਰਾਬ ਹੋਈ ਪਈ ਹੈ ਜੀ। ਤੇ ਐਤਵਾਰ ਨੂੰ ਸਾਡੇ ਨਾਲ ਝਗੜਾ ਹੋਇਆ ਜੀ ਸਾਡੇ ਨਾਲ ਦੇ ਰਿਸ਼ਤੇਦਾਰਾਂ ਦਾ, ਤੇ ਉਹਨਾਂ ਨੇ ਰਾਤ ਨੂੰ ਸਾਡੇ ਨਾਲ ਰਾਜੀਨਾਮਾ ਕਰ ਲਿਆ। ਰਾਜੀਨਾਮਾ ਕਰਨ ਤੋਂ ਬਾਅਦ ਦੂਸਰੇ ਦਿਨ ਉਹਨਾਂ ਨੇ ਫੇਰ ਅਣਪਛਾਤੇ ਬੰਦੇ ਨਾਲ ਬੁਲਾ ਕੇ ਹਮਲਾ ਕੀਤਾ। ਅਸੀਂ ਪੁਲਿਸ ਥਾਣੇ ਜਾ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਹੁਣ ਅਸੀਂ ਐਸਐਸਪੀ ਦਫ਼ਤਰ ਦੇ ਪੇਸ਼ ਹੋਏ ਹਾਂ ਜੀ, ਕੋਈ ਸਾਡੀ ਮੰਗ ਦਿੱਤੀ ਜਾਵੇ।
ਕਿਹੋ ਜਿਹੀ ਕਾਰਵਾਈ ਦੀ ਮੰਗ?
ਕਾਰਵਾਈ ਜੀ ਕਿ ਸਾਡੇ ਭਰਾ ਨੂੰ ਇਨਸਾਫ ਮਿਲ ਜਾਵੇ ਜੀ, ਤੇ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਉਹਨਾਂ ਤੇ ਪੂਰੀ ਤੋਂ ਪੂਰੀ ਕਾਰਵਾਈ ਤੇ ਕੇਸ ਕੀਤਾ ਜਾਵੇ।
ਇਸ ਟਾਈਮ ਕਿਹੜੇ ਹਸਪਤਾਲ 'ਚ ਦਾਖਲ ਹੈ ਤੇ ਕਿਹੋ ਜਿਹੇ ਹਾਲਾਤ ਨੇ?
ਹੁਣ ਜੀ ਉਹ ਬਠਿੰਡਾ ਨਿਊਰੋਸਪਾਈਨ ਹਸਪਤਾਲ ਵਿੱਚ ਦਾਖਲ ਹੈ ਜੀ। ਉਹਨਾਂ ਦੀ ਹਾਲਤ ਬਹੁਤ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ ਜੀ। ਉਹਨਾਂ ਦੀ ਮਰਨ ਦੀ ਹਾਲਤ ਵਿੱਚ ਉਹ ਪਏ ਨੇ ਜੀ। ਇਸ ਟਾਈਮ ਆਈਸੀਯੂ ਦੇ ਵਿੱਚ ਉਹਨਾਂ ਨੂੰ ਦਾਖਲ ਕੀਤਾ ਪਿਆ।
ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ?
ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਜੀ, ਉਹ ਸਾਡੀ ਕੋਈ ਸੁਣਵਾਈ ਨਹੀਂ ਕਰਦੇ। ਉਹ ਆਸ਼ਾ ਦੇਵੀ ਸਾਡੀ ਪੁਲਿਸ ਦੀ ਕਰ ਉਹ ਨਾਲ ਜਾਂਦੀ ਹੈ ਜਦੋਂ ਉਹਨਾਂ ਦੇ ਜੀ, ਉਹ ਕੁਛ ਵੀ ਸੁਣਵਾਈ ਨਹੀਂ ਕਰਨ ਦਿੰਦੀ। ਆਸ਼ਾ ਦੇਵੀ ਉਹਨਾਂ ਦੀ ਮੋਹਤਬਾਰ ਨਹੀਂ ਬਣੀ ਹੋਈ ਆ।
ਆਸ਼ਾ ਦੇਵੀ ਕੌਣ?
ਆਸ਼ਾ ਦੇਵੀ ਜੀ ਸੰਨੀ ਸੰਜੇ ਉਹਨਾਂ ਦੀ ਭੈਣ ਆ ਜੀ, ਜਿਨ੍ਹਾਂ ਨੇ ਮੁੰਡੇ ਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।